ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੇ ਸਾਜੇ ਨਿਵਾਜੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਭ ਸੰਗਤ ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਆਪ ਜੀ ਨੇ ਗੁਰੂ ਪਿਆਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਗੁਰਚਰਨ ਸਿੰਘ ਜੀ ਟੋਹੜਾ ਜੀ ਦੇ ਪਾਸੋਂ ਅਤੇ ਵਿਦਵਾਨਾਂ ਵਿੱਚੋਂ ਮਹਾਨ ਵਿਦਵਾਨ ਗਿਆਨੀ ਲਾਲ ਸਿੰਘ ਜੀ ਦੇ ਪਾਸੋਂ ਸੋਹਣੇ ਵਿਚਾਰ ਸੁਣ ਕੇ ਆਨੰਦ ਮਾਣਿਆ ਹੈ। ਉਸ ਤੋਂ ਪਹਿਲਾਂ ਅੰਮ੍ਰਿਤ ਵੇਲੇ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਤਰੇ ਹੋਏ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਂਵਾਕ ਦਾ ਪਵਿੱਤਰ ਵਿਚਾਰ ਸਿੰਘ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਸਾਹਿਬਾਨ ਭਾਈ ਸਾਹਿਬ ਸਿੰਘ ਜੀ ਦੇ ਪਾਸੋਂ ਸੁੰਦਰ ਵਿਚਾਰ ਸੁਣ ਕੇ ਵਡਭਾਗੀ ਬਣੇ ਹੋ। ਜਿਸ ਸਮੇਂ ਦੇ ਵਿੱਚ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਸਾਹਿਬ ਨੇ ਜਨਮ ਲਿਆ, ਬੜਾ ਭਿਆਨਕ ਸੀਨ ਸੀ। ਥਾਵਾਂ ਥਾਵਾਂ ਦੇ ਉੱਪਰ ਕੇਸ ਦਾੜ੍ਹੀ ਨੂੰ ਖਤਮ ਕਰਕੇ ਸਦਾ ਵਾਸਤੇ ਦੁਨੀਆ ਦੇ ਵਿੱਚੋਂ ਚਿੰਨ੍ਹ ਮਿਟਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਨ। ਉਹਨਾਂ ਸਮਿਆਂ ਦੇ ਵਿੱਚ ਜਨਮ ਲੈ ਕੇ 5 ਸਾਲ ਦੀ ਉਮਰ ਤੋਂ ਮਾਤਾ ਸੁੰਦਰ ਕੌਰ ਜੀ ਦੀ ਗੋਦ ਦਾ ਆਨੰਦ ਪ੍ਰਾਪਤ ਹੋਇਆ। ਤਕਰੀਬਨ 10 ਸਾਲ ਦੀ ਉਮਰ ਤੱਕ ਉੱਥੇ ਸਮਾਂ ਬਤੀਤ ਕਰਨ ਦਾ ਸੁਭਾਗ ਪ੍ਰਾਪਤ ਰਿਹਾ। ਉਸ ਤੋਂ ਪਿੱਛੋਂ ਆਪਣੇ ਮਾਮਾ ਜੀ ਦੇ ਨਾਲ ਹੋਰ ਥਾਵਾਂ ਤੇ ਵਿਚਰ ਕੇ ਗੁਰੂ ਘਰ ਦੇ ਵਿੱਚੋਂ ਬਖਸ਼ਿਸ਼ਾਂ ਪ੍ਰਾਪਤ ਕਰਕੇ ਅੱਗੇ ਸੇਵਾ ਆਰੰਭੀ। ਨਵਾਬ ਕਪੂਰ ਸਿੰਘ ਜੀ ਦੇ ਪਾਸੋਂ ਅੰਮ੍ਰਿਤ ਛਕਿਆ ਤੇ ਆਪਣੀ ਜ਼ਿੰਦਗੀ ਵਿੱਚ ਦੋ ਗੱਲਾਂ ਵਿਸ਼ੇਸ਼ ਤੌਰ ਤੇ ਬਤੀਤ ਕੀਤੀਆਂ। ਬਾਕੀ ਭਾਵੇਂ ਨੀਤੀ ਮੁਤਾਬਕ ਸਮੇਂ-ਸਮੇਂ ਮੁਤਾਬਕ ਚੱਲੇ ਹਨ, ਪਰ ਆਰੰਭਤਾ ਤੋਂ ਲੈ ਕੇ ਅੰਤਿਮ ਸਮੇਂ ਤੱਕ ਇਹ ਦੋ ਚੀਜ਼ਾਂ ਦਾ ਤਿਆਗ ਨਹੀਂ ਕੀਤਾ। ਇੱਕ ਅੰਮ੍ਰਿਤ ਛਕਾਉਣਾ, ਇੱਕ ਬਾਣੀ ਪੜ੍ਹਨੀ ਅਤੇ ਪੜ੍ਹਾਉਣੀ। ਆਸਾ ਜੀ ਦੀ ਵਾਰ ਦਾ ਕੀਰਤਨ ਆਪ ਕਰਿਆ ਕਰਦੇ, ਭਾਵੇਂ ਜੰਗ ਦਾ ਟਾਈਮ ਚਾਹੇ ਸ਼ਾਂਤੀ ਦਾ ਟਾਈਮ ਹੋਵੇ, ਤੇ ਅੰਮ੍ਰਿਤ ਛਕੇ ਤੋਂ ਬਿਨਾਂ ਆਪਣੇ ਜਥੇ ਵਿੱਚ ਕਿਸੇ ਨੂੰ ਭਰਤੀ ਨਹੀਂ ਸੀ ਕਰਿਆ ਕਰਦੇ। ਜੇ ਕੁਝ ਸਮੇਂ ਵਾਸਤੇ ਕੋਈ ਆਉਂਦਾ, ਉਹ ਸਿੱਖਿਆ ਲੈ ਕੇ ਉਹਨਾਂ ਪੂਰਨਿਆਂ ਤੋਂ ਪਰਪੱਕ ਹੋ ਕੇ ਅੰਮ੍ਰਿਤਧਾਰੀ ਹੋ ਕੇ ਹੀ ਪੱਕੇ ਤੌਰ ਤੇ ਭਰਤੀ ਹੋ ਸਕਦਾ ਸੀ, ਨਹੀਂ ਤੇ ਘੱਟ ਰੱਖਿਆ ਕਰਦੇ ਸਨ। ਐਸਾ ਸੁਚੱਜਾ ਜੀਵਨ ਉਹਨਾਂ ਗੁਰਮੁਖਾਂ ਦਾ ਸੀ। ਤਾਂ ਹੀ ਗੁਰੂ ਸਾਹਿਬ ਜੀ ਨੇ ਪਵਿੱਤਰ ਬਖਸ਼ਿਸ਼ ਕੀਤੀ ਹੈ ਹੁਕਮਨਾਮੇ ਦੁਆਰਾ, ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇ, ਹਰਿ ਸਿਉ ਲੈਣ ਮਿਲਾਏ। ਰਜਨ ਸਬਾਈ ਜੰਗਾ, ਜੰਗ ਵੀ ਕਰਿਆ ਕਰਦੇ। ਖਾਲਸਾ ਸੋ ਜੋ ਕਰੇ ਨਿਤ ਜੰਗ, ਖਾਲਸਾ ਸੋ ਜੋ ਚੜ੍ਹੇ ਤੁਰੰਗ। ਘੋੜੀ ਦੇ ਸਵਾਰੀ ਦੇ ਬੜੇ ਭਾਰੀ ਮਾਹਰ ਸਨ ਅਤੇ ਜੰਗੀ ਯੋਧੇ ਸਨ। ਜਿੱਥੇ ਸ਼ਾਂਤੀ ਸੀ, ਬਾਣੀ ਪੜ੍ਹ ਕੇ ਹਿਰਦਾ ਠਰਿਆ ਹੋਇਆ ਸੀ, ਉੱਥੇ ਜ਼ੁਲਮ ਨੂੰ ਨਾਸ ਕਰਨ ਵਾਸਤੇ ਸਦਾ ਵਾਸਤੇ ਆਪ ਜੀ ਤਤਪਰ ਵੀ ਰਿਹਾ ਕਰਦੇ ਸਨ। ਸੰਸਾਰ ਵਿੱਚ ਜੋ ਵੀ ਪੈਦਾ ਹੋਇਆ ਸਭ ਨੇ ਕੂਚ ਕਰਨਾ ਹੈ। ਸੱਚੇ ਪਾਤਸ਼ਾਹ ਦਾ ਪਵਿੱਤਰ ਫਰਮਾਨ ਹੈ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਈ ਲੈ ਛਾੜ ਸਗਲ ਜੰਜਾਲ। ਸਾਰੇ ਧੰਦਿਆਂ ਨੂੰ ਛੱਡਣਾ ਕਿਸ ਤਰ੍ਹਾਂ ਹੈ? ਇਹ ਨਹੀਂ ਕਿ ਧੰਦੇ ਛੱਡ ਕੇ ਕੋਈ ਝੌਂਪੜੀ ਪਾ ਕੇ ਜਾਂ ਕਿਸੇ ਕੰਦਰਾਂ ਵਿੱਚ ਵੜ ਕੇ ਚੌਂਕੜੀ ਮਾਰ ਕੇ ਬੈਠੇ ਰਹੋ, ਇਹਦਾ ਨਾਮ ਤਿਆਗ ਨਹੀਂ। ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ ਕੰਮ ਵੀ ਕਰਨਾ ਹੈ, ਸੰਸਾਰੀ ਵਿਹਾਰ ਵੀ ਚਲਾਉਣੇ ਹਨ। ਗ੍ਰਸਤ ਮਾਰਗ ਵਿੱਚ ਰਹਿੰਦਿਆਂ ਹੋਇਆਂ ਸਾਰਿਆਂ ਤੋਂ ਨਿਰਲੇਪ ਰਹਿ ਕੇ ਪਰਮੇਸ਼ਰ ਦੇ ਨਾਲ ਮਨ ਨੂੰ ਜੋੜ ਕੇ ਰੱਖਣਾ, ਇਸ ਤਰੀਕੇ ਨਾਲ ਆਪਣਾ ਜੀਵਨ ਬਤੀਤ ਕਰਨਾ ਹੈ। ਸਤਿਗੁਰੂ ਦਾ ਫਰਮਾਨ ਹੈ, ਦਿਨ ਤੇ ਪਹਿਰ ਪਹਿਰ ਤੇ ਘੜੀਆਂ, ਆਵ ਘਟਾ ਤਨ ਛੀਜੈ, ਕਾਲ ਅਹੇਰੀ ਫਿਰਾ ਬਦਕ ਜਿਉ, ਕਹੋ ਕੌਣ ਬਿਧ ਕੀਜੈ। ਸੋ ਦਿਨ ਆਵਨ ਲਾਗਾ, ਮਾਤ ਪਿਤਾ ਭਾਈ ਸੁਤ ਬੰਤਾ, ਕਹੋ ਕੋ ਹੈ ਕਾਕ। ਦੱਸੋ ਕੌਣ ਹੈ ਕਿਸੇ ਦੀ ਮਾਂ ਤੇ ਕੌਣ ਹੈ ਕਿਸੇ ਦਾ ਪਿਤਾ। ਕੇਤਿਆ ਕੇ ਬਾਪ, ਕੇਤਿਆ ਕੇ ਬੇਟੇ, ਕੇਤੇ ਗੁਰ ਚੇਲੇ ਹੁਏ, ਆਗਾ ਪਾਛਾ ਗਣਤ ਨਾ ਆਵੈ, ਕਿਆ ਜਾਤੀ ਕੌਣ ਹੋਏ। ਐਸੀ ਹਾਲਤ ਹੈ ਜੀਵਾਂ ਦੀ। ਜਿਸ ਤਰ੍ਹਾਂ ਅੰਮ੍ਰਿਤਸਰ ਸਾਹਿਬ ਤੋਂ ਗੱਡੀ ਤੇ ਚੜ੍ਹ ਕੇ ਕਲਕੱਤੇ ਜਾਣਾ ਹੋਵੇ ਹਾਵੜੇ ਤੇ, ਜਿਸ ਮਨੁੱਖ ਨੇ ਜਿਸ ਸਟੇਸ਼ਨ ਤੱਕ ਪੈਸੇ ਦਿੱਤੇ ਹੋਣ ਉੱਥੋਂ ਦਾ ਟਿਕਟ ਉਸ ਨੂੰ ਮਿਲਦਾ ਤੇ ਉਸ ਸਟੇਸ਼ਨ ਤੇ ਜਾ ਕੇ ਟੀਟੀ ਉਤਾਰ ਦਿੰਦਾ, ਉਸ ਨੂੰ ਉਤਰਨਾ ਪੈਂਦਾ। ਪਰ ਜਿਹਨੇ ਪੂਰਾ ਕਿਰਾਇਆ ਇੱਥੋਂ ਦੇ ਕੇ ਹਾਵੜੇ ਦਾ ਟਿਕਟ ਲਿਆ ਹੋਵੇ, ਉੱਥੇ ਪਹੁੰਚ ਕੇ ਟੀਟੀ ਜੋ ਹੁੰਦਾ ਨਾਲ ਜਾ ਰਿਹਾ ਗੱਡੀ ਦੇ, ਉਹ ਤਾਕੀਆਂ ਬੰਦ ਕਰਕੇ ਸੋ ਉਤਾਰਦਾ ਜਾ ਰਿਹਾ ਅਸਵਾਰੀਆਂ ਨੂੰ। ਇੱਕ ਕੋਈ ਅਸਵਾਰੀ ਅੜ ਕੇ ਬੈਠ ਗਈ, ਉਹਨੂੰ ਪੁੱਛਿਆ ਕੀ ਗੱਲ ਹੈ, ਤੂੰ ਉਤਰਦਾ ਨਹੀਂ? ਕਹਿੰਦਾ ਮੈਂ ਪੈਸੇ ਪੂਰੇ ਦਿੱਤੇ ਸੀ। ਉਹ ਤਾਕੀਆਂ ਬੰਦ ਕਰਨ ਵਾਲੇ ਨੇ ਕਿਹਾ ਕਿ ਪੈਸੇ ਤੂੰ ਦਿੱਤੇ ਸਨ ਪੂਰੇ, ਪਰ ਉਹ ਸਟੇਸ਼ਨ ਤੇ ਆ ਗਿਆ, ਤੈਨੂੰ ਉਤਰਨਾ ਪਵੇਗਾ। ਉਤਰਦਾ ਨਹੀਂ। ਅਖੀਰ ਉਹ ਟੀਟੀ ਨੇ ਪੁਲਿਸ ਨੂੰ ਲਿਆ ਕੇ ਹੋਰ ਕਰਮਚਾਰੀਆਂ ਦੀ ਸਹਾਇਤਾ ਲੈ ਕੇ ਉਸ ਨੂੰ ਪਕੜ ਕੇ ਉਤਾਰ ਲਿਆ ਤੇ ਜੇਲ੍ਹ ਵਿੱਚ ਬੰਦ ਕਰ ਦਿੱਤਾ। ਇਸੇ ਤਰ੍ਹਾਂ ਖਾਲਸਾ ਜੀ ਇਹ ਜੀਵਨ ਹੈ। ਦੇਖ ਇਹ ਗੱਡੀ ਹੈ, ਜੀਵ ਆਤਮਾ ਇਸ ਵਿੱਚ ਸਵਾਰ ਹੈ। 72 ਜੋ ਮੋਟੀਆਂ ਨਾੜੀਆਂ ਮੰਨੀਆਂ, ਉਸ ਤਰ੍ਹਾਂ ਕੁੱਲ ਨਾੜੀਆਂ ਦੀ ਗਿਣਤੀ ਗ੍ਰੰਥਾਂ ਵਿੱਚ 72 ਕਰੋੜ 72 ਲੱਖ 72,202 ਮੰਨੀਆਂ। ਪਰ ਮੋਟੀਆਂ ਹੱਡੀਆਂ ਜਿਸ ਨੂੰ ਹੱਡ ਆਪਾਂ ਕਹਿੰਦੇ ਹਾਂ, ਇਹਨੂੰ ਡੱਬੇ ਮੰਨਿਆ ਹੈ। ਇਹਨਾਂ ਕੋਠੜੀਆਂ ਦੇ ਵਿੱਚ, ਇਹਨਾਂ ਡੱਬਿਆਂ ਦੇ ਵਿੱਚ ਸੋ ਖਾਲਸਾ ਜੀ ਜੀਵ ਆਤਮਾ ਚੜ੍ਹਿਆ ਹੋਇਆ। ਦੇਹ ਰੂਪ ਸਮੁੱਚੇ ਤੌਰ ਤੇ ਗੱਡੀ ਹੈ ਸਾਰੀ। ਸਵਾਸਾਂ ਰੂਪੀ ਟਿਕਟ ਇਸ ਜੀਵ ਨੇ ਲਿਆ ਹੋਇਆ ਹੈ, ਪੁੰਨਾਂ ਰੂਪੀ ਪੈਸੇ ਦੇ ਕੇ। ਜਿੰਨੇ ਕੁ ਪੁੰਨ ਕਿਸੇ ਨੇ ਕੀਤੇ ਹੈ, ਜਿੰਨੇ ਕੁ ਸਵਾਸਾਂ ਰੂਪੀ ਟਿਕਟ ਲਿਆ ਹੋਇਆ ਹੈ, ਉਸ ਉਸ ਸਟੇਸ਼ਨ ਤੇ ਕਿਸੇ ਨੂੰ ਬਾਲਕ ਅਵਸਥਾ ਵਿੱਚ, ਕਿਸੇ ਨੂੰ ਕਿਸ਼ੋਰ ਅਵਸਥਾ ਵਿੱਚ, ਕਿਸੇ ਨੂੰ ਜਵਾਨੀ ਦੀ ਅਵਸਥਾ ਵਿੱਚ, ਕਿਸੇ ਨੂੰ ਪ੍ਰੌਢ ਅਵਸਥਾ ਵਿੱਚ, ਕਿਸੇ ਨੂੰ ਬਿਰਧ ਅਵਸਥਾ ਵਿੱਚ ਅਖੀਰ ਹਾਵੜੇ ਸਟੇਸ਼ਨ ਤੇ ਆ ਕੇ ਉਤਰਨਾ ਪੈਂਦਾ ਹੈ। ਪਰ ਜਿਸ ਵੇਲੇ ਜੀਵ ਆਤਮਾ ਦੇਹ ਰੂਪੀ ਗੱਡੀ ਵਿੱਚ ਬੈਠਦਾ ਹੈ, ਕਾਲ ਰੂਪ ਟੀਟੀ ਨਾਲ ਨਾਲ ਚੱਲ ਰਿਹਾ ਹੈ। ਅੰਤਮ ਸਮਾਂ ਆਉਣ ਤੇ ਅੱਖਾਂ, ਨੱਕ, ਕੰਨ, ਇੰਦਰੀਆਂ ਰੂਪ ਜਿਤਨੀਆਂ ਹਨ ਬਾਰੀਆਂ ਹਨ, ਇਹਨਾਂ ਨੂੰ ਬੰਦ ਕਰਦਾ ਹੈ। ਜੀਵ ਆਤਮਾ ਉਸ ਵੇਲੇ ਤੰਗ ਹੁੰਦਾ ਹੈ, ਉਤਰਦਾ ਨਹੀਂ। ਕਾਲ ਰੂਪ ਟੀਟੀ ਜੋ ਹੈ ਜਮਦੂਤਾਂ ਰੂਪੀ ਪੁਲਿਸ ਨੂੰ ਨਾਲ ਲੈ ਕੇ ਜੀਵ ਆਤਮਾ ਰੂਪ ਅਸਵਾਰ ਨੂੰ ਦੇਹ ਰੂਪੀ ਗੱਡੀ ਵਿੱਚੋਂ ਉਤਾਰ ਕੇ ਜੂਨਾਂ ਰੂਪੀ ਜੇਲ੍ਹ ਦੇ ਵਿੱਚ ਬੰਦ ਕਰ ਦਿੰਦਾ ਹੈ। ਪਰ ਇਹ ਉਹਨਾਂ ਨੂੰ ਕਰਦਾ ਖਾਲਸਾ ਜੀ ਜਿਹਦਾ ਕੋਈ ਰਖਵਾਲਾ ਨਾ ਹੋਵੇ, ਜਿਹਦਾ ਕੋਈ ਮਾਲਕ ਪਿਤਾ ਗੁਰੂ ਨਾ ਹੋਵੇ, ਜਿਹਦਾ ਖਸਮ ਖਸਾਈ ਕੋਈ ਨਾ ਹੋਵੇ। ਆਪਣਾ ਮਾਲਕ ਬੜਾ ਡਾਢਾ ਹੈ। ਜਿਹੜਾ ਵੀ ਮਨੁੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਲੱਗ ਗਿਆ, ਪੰਜਾਂ ਪਿਆਰ ਤੋਂ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਰਹਿ ਕੇ ਜਿਸ ਨੇ ਜੀਵਨ ਬਤੀਤ ਕੀਤਾ, ਉਹਨਾਂ ਬਾਰੇ ਸਤਿਗੁਰੂ ਦਾ ਫਰਮਾਨ ਹੈ, ਦੂਰ ਰਹੀ ਉਹ ਜਮ ਤੇ ਬਾਟ। ਉਹ ਰਸਤਾ ਬਹੁਤ ਦੂਰ ਰਹਿ ਜਾਂਦਾ ਹੈ। ਨਾਮ ਸੁਣਿਆ ਜਬ ਦੂਰੋਂ ਭਾਗੈ, ਮਤ ਮਾਰੇ ਹਰ ਜੀਉ ਬੇਪਰਵਾਹ ਹੈ। ਜਮਦੂਤ ਜਿਹੜਾ ਹੈ ਉਹ ਪਰਮੇਸ਼ਰ ਦਾ ਨਾਮ ਜਪਣ ਵਾਲਿਆਂ ਦੇ ਪਾਸੋਂ ਸੈਂਕੜੇ ਨੇ ਹਜ਼ਾਰਾਂ ਮੀਲਾਂ ਦੂਰ ਰਹਿੰਦਾ ਹੈ, ਲਾਗੇ ਵੀ ਨਹੀਂ ਲੱਗਦਾ, ਬੇਨਤੀਆਂ ਕਰਦਾ, ਹੱਥ ਜੋੜਦਾ ਹੈ। ਜੇ ਪਰਮੇਸ਼ਰ ਦਾ ਪਿਆਰਾ ਕਿਤੇ ਉੱਥੇ ਚਲਿਆ ਜਾਵੇ ਤਾਂ ਹੱਥ ਜੋੜ ਕੇ ਕਹਿੰਦਾ, ਨਾਮ ਧਿਆਨ ਸਾਜਣਾ ਜਨ ਪਦਾਰਥ ਜੀਤ, ਨਾਨਕ ਧਰਮ ਐਸੇ ਚਵੈ ਕੀਤੋ ਭਵਨ ਪੁਨੀਤ। ਧਰਮ ਰਾਜਾ ਜੀ ਹੱਥ ਜੋੜ ਕੇ ਕਹਿੰਦਾ, ਆਓ ਗੁਰਮੁਖੋ ਗੁਰਸਿੱਖੋ, ਗੁਰੂ ਕੇ ਲਾਡਲਿਓ, ਜੀ ਆਇਆਂ ਨੂੰ। ਤੁਸਾਂ ਇੱਥੇ ਚਰਨ ਪਾਏ, ਮੇਰੇ ਕੋਲ ਸਾਰੇ ਪਾਪੀ ਲੋਕ, ਉਪਦਰਵ ਕਰਨ ਵਾਲੇ ਲੋਕ ਆਉਂਦੇ ਹਨ, ਤੁਸਾਂ ਕਿਰਪਾ ਕੀਤੀ ਹੈ। ਖਾਲਸਾ ਜੀ ਕਿੰਨਾਂ ਨੂੰ ਕਹਿ ਰਿਹਾ ਹੈ? ਜਿਹੜੇ ਕਕਾਰਾਂ ਵਿੱਚ ਪੂਰੇ ਹਨ, ਜਿਹੜੇ ਗੁਰੂ ਨਾਲ ਛਲ ਨਹੀਂ ਕਰਦੇ। ਮੁਆਫ ਕਰਨਾ ਅੱਜ ਸੁਭਾਅ ਇਹੋ ਜਿਹਾ ਬਣ ਗਿਆ ਹੈ। ਹਜ਼ੂਰ ਦੀ ਹਜ਼ੂਰੀ ਵਿੱਚ ਗਾਤਰਾ ਵੀ ਚੌੜਾ, ਕਿਰਪਾਨ ਵੀ ਵੱਡੀ, ਕਛਹਿਰਾ ਵੀ ਲੰਮਾ, ਗੋਡਿਆਂ ਤੱਕ ਹੋ ਜਾਂਦਾ ਹੈ, ਪਰ ਰਾਤ ਨੂੰ ਕਿਰਪਾਨ ਲੱਭਦੀ ਨਹੀਂ। ਇਹ ਬਹੁਤ ਘਾਟੇ ਵਾਲੀ ਗੱਲ ਹੈ। ਧੋਖਾ ਗੁਰੂ ਨਾਲ ਕਰ ਰਹੇ ਹਾਂ, ਪਰ ਧੋਖਾ ਆਪਣੇ ਆਪ ਦੇ ਨਾਲ ਹੋ ਰਿਹਾ ਹੈ। ਗੁਰੂ ਨੂੰ ਤਾਂ ਕੋਈ ਘਾਟ ਨਹੀਂ, ਵੱਡਾ ਨਾ ਹੋਵੇ ਘਾਟ ਨਾ ਜਾਏ। ਬਹੁਤਾ ਕਹੀ ਚੱਲੀਏ ਉਹ ਵੱਡਾ ਨਹੀਂ ਹੁੰਦਾ, ਜੇ ਕੋਈ ਗਾਲਾਂ ਕੱਢੀ ਜਾਵੇ ਉਹ ਘਟਦਾ ਨਹੀਂ ਹੁੰਦਾ, ਵਿਗੜਦਾ ਕੁਝ ਨਹੀਂ, ਪਰ ਮਨੁੱਖ ਦੇ ਪੱਲੇ ਕੱਖ ਨਹੀਂ ਰਹਿੰਦਾ। ਆਪਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣਾ ਚਾਹੀਦਾ ਹੈ। ਆਪਾਂ ਇਕੱਤਰ ਹੋਏ ਹਾਂ, ਧਰਮ ਯੁੱਧ ਮੋਰਚਾ ਚੱਲ ਰਿਹਾ ਹੈ। ਇਸ ਸੰਬੰਧੀ ਬੇਨਤੀ ਕਰਾਂਗਾ ਸਾਰੀ ਸੰਗਤ ਨੂੰ, ਮਾਈਆਂ ਨੂੰ ਵੀ ਤੇ ਸਿੰਘਾਂ ਨੂੰ ਵੀ, ਕਿ ਜਿਤਨੇ ਆਪਾਂ ਇੱਥੇ ਇਕੱਤਰ ਹੋਏ ਹਾਂ ਜਾਂ ਬਾਹਰ ਸੰਗਤ ਰਹਿ ਰਹੀ ਹੈ, ਥਾਵਾਂ ਥਾਵਾਂ ਤੇ ਵਿਚਰ ਰਹੀ ਹੈ, ਕੰਮਕਾਰ ਆਪਣੇ ਕਰ ਰਹੀ ਹੈ, ਕਿ ਆਪਣੀ ਸਾਰਿਆਂ ਦੀ ਰੁਚੀ ਹੈ ਕਿ ਆਪਾਂ ਅਨੰਦਪੁਰ ਦਾ ਮਤਾ ਪੂਰਾ ਲੈਣਾ ਹੈ। ਜੇ ਅਨੰਦਪੁਰ ਦਾ ਮਤਾ ਖਾਲਸਾ ਜੀ ਆਪਾਂ ਪ੍ਰਾਪਤ ਕਰਨਾ ਹੈ ਤੇ ਆਪਾਂ ਨੂੰ ਆਪਣੇ ਮਨ ਵਿੱਚ ਇੱਕ ਖਿਆਲ ਜ਼ਰੂਰ ਰੱਖਣਾ ਪਵੇਗਾ। ਜਿਹੜਾ ਮਨੁੱਖ ਆਪਣੇ ਘਰੇ ਹੀ ਨਹੀਂ ਵੜਦਾ, ਉਹਨੂੰ ਘਰ ਦੀ ਸਫਾਈ ਕਰਨ ਵਾਸਤੇ ਕਿਸੇ ਨੇ ਦੇਣਾ ਕੀ ਹੈ? ਆਪਾਂ ਜੰਮੇ ਹਾਂ 1756 ਵਿੱਚ ਅਨੰਦਪੁਰ ਸਾਹਿਬ। ਕਿ ਜਿਤਨੇ ਆਪਾਂ ਬੈਠੇ ਹਾਂ, ਆਪਾਂ ਆਪਣੇ ਮਨਾਂ ਵਿੱਚ ਖਿਆਲ ਕਰੀਏ, ਆਪਾਂ ਆਪਣੇ ਘਰੇ ਆਏ ਹੋਏ ਹਾਂ। ਕੀ ਅੰਮ੍ਰਿਤ ਛਕਿਆ ਸਾਰਿਆਂ ਨੇ? ਪੰਜ ਬਾਣੀਆਂ ਕੰਠ ਹਨ। ਰਹਿਰਾਸ ਸਾਹਿਬ ਕੀਰਤਨ ਸੋਹਿਲੇ ਦਾ ਨਿਤਨੇਮ ਆਪਾਂ ਰਾਤ ਨੂੰ ਪੈਣ ਲੱਗਾ ਜ਼ਰੂਰ ਕਰਦੇ ਹਾਂ। ਜੇ ਤਾਂ ਇਸ ਨਿਯਮ ਵਿੱਚ ਪੱਕੇ ਤਾਂ ਆਪਾਂ ਅਨੰਦਪੁਰ ਆਪਣੇ ਘਰੇ ਵੜ ਗਏ ਹਾਂ, ਫਿਰ ਤਾਂ ਅਨੰਦਪੁਰ ਦਾ ਮਤਾ ਬਹੁਤ ਮਾਮੂਲੀ ਜਿਹੀ ਗੱਲ ਹੈ, ਇਹ ਜ਼ਰੂਰ ਮੰਨਿਆ ਜਾਵੇਗਾ। ਤੇ ਜੇ ਆਪਾਂ ਆਪਣੇ ਆਪ ਹੀ ਘਰੇ ਵੜਨ ਨੂੰ ਤਿਆਰ ਨਹੀਂ, ਤੇ ਦੂਜਾ ਆਪਾਂ ਨੂੰ ਆਪਣੇ ਘਰੇ ਵਾੜੇਗਾ ਕੌਣ? ਸ਼ਰੀਕ ਨੇ ਤਾਂ ਕਹਿਣਾ ਚੰਗਾ ਹੋਇਆ ਘਰੋਂ ਨਿਕਲਿਆ, ਘਰੇ ਵੜਿਆ, ਕੋਈ ਮੋਰਚਾ ਬਣਾ ਕੇ ਬੈਠੇਗਾ, ਕੋਈ ਘਰ ਦਾ ਸਾਜੋ ਸਮਾਨ ਬਣਾ ਕੇ ਸਾਡੇ ਨਾਲ ਲੜਾਈ ਕਰੇਗਾ, ਇਹਨੂੰ ਬਾਹਰ ਹੀ ਤੁਰਿਆ ਫਿਰਨ ਦਿਓ। ਆਪਾਂ ਆਪਣੇ ਮਨਾਂ 'ਚ ਖਿਆਲ ਕਰੋ ਤੇ ਸੋਚੋ, ਅਸੀਂ ਕਿੰਨਾ ਕੁ ਚਿਰ ਘਰ ਵਿੱਚ ਰਹਿੰਦੇ ਤੇ ਕਿੰਨਾ ਕੁ ਚਿਰ ਬਾਹਰ ਰਹਿੰਦੇ ਹਾਂ। ਫਿਰ ਬਾਰੇ ਸਾਰਿਆਂ ਨੂੰ ਸੋਚਣਾ ਪੈਣਾ, ਇੱਕ ਦੋ ਲੀਡਰਾਂ ਨੂੰ ਨਹੀਂ, ਸਾਰੇ ਵਰਕਰਾਂ ਨੂੰ, ਸਾਰੇ ਮਾਈਆਂ ਭਾਈਆਂ, ਨੌਜਵਾਨ ਬੱਚੇ, ਬਜ਼ੁਰਗਾਂ ਨੂੰ।
ਅਨੰਦਪੁਰ ਦਾ ਮਤਾ ਲੈਣ ਵਾਸਤੇ ਘਰੇ ਆਓ, ਅੰਮ੍ਰਿਤ ਛਕੋ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਅਡੋਲ ਨਿਸ਼ਚਾ ਰੱਖੋ ਤੇ ਗੁਰੂ ਨੂੰ ਅੰਗ ਸੰਗ ਜਾਣਾਂਗੇ, ਸੱਚੇ ਪਾਤਸ਼ਾਹ ਜ਼ਰੂਰ ਸਹਾਇਤਾ ਕਰਦੇ ਹਨ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਉਹਦੇ ਤੇ ਯਕੀਨ ਰੱਖੀਏ, ਜ਼ਰੂਰ ਸਹਾਇਤਾ ਕਰਦਾ। ਇੱਕ ਗੱਲ ਅਫਸੋਸ ਨਾਲ ਵੀ ਕਹਿਣੀ ਪੈਂਦੀ ਹੈ, ਆ ਥੋੜੇ ਜਿਹੇ ਦਿਨ ਹੋਏ ਹੈ, 14 ਪੜ੍ਹੇ ਵਾਲੇ ਨੂੰ ਪੜ੍ਹੇ ਲਿਖੇ ਸੱਜਣ ਬੈਠੇ ਖਨ ਬੀਏ ਕਹਿੰਦੇ ਹੁੰਦੇ ਇਹ। ਉਹ ਇੱਕ ਪ੍ਰੇਮੀ ਮਿਲ ਪਿਆ, ਸਿੱਖਾਂ ਦਾ ਪੁੱਤਰ, ਪੜ੍ਹਿਆ ਲਿਖਿਆ, ਕਹਿਣ ਲੱਗਾ ਜੀ ਚਿੱਤ ਨਹੀਂ ਮੰਨਦਾ, ਮਨ ਨਹੀਂ ਮੰਨਦਾ ਕਿ 300 ਸਾਲ ਪਿੱਛੋਂ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆ ਕੇ ਖਾਲਸੇ ਦੀ ਸਹਾਇਤਾ ਕਰਨਗੇ। ਮੈਂ ਉਹਨੂੰ ਪੁੱਛ ਬੈਠਾ, ਤੇਰਾ ਨਾਂ ਕੀ ਹੈ? ਕਹਿੰਦਾ ਜੀ ਨਾਂ ਤਾਂ ਅਜਮੇਰ ਸਿੰਘ ਆ। ਮੈਂ ਕਿਹਾ ਅਜਮੇਰ ਦਾਸ ਹੀ ਕਹਾ ਲੈਂਦਾ, ਸਿੰਘ ਕਾਹਨੂੰ ਕਹਾਉਣਾ ਸੀ? ਜਿਹਨੂੰ ਆਪਣੇ ਪਿਓ ਤੇ ਇਹ ਨਿਸ਼ਚਾ ਨਹੀਂ ਕਿ ਮੇਰਾ ਪਿਓ ਮੇਰੀ ਸਹਾਇਤਾ ਕਰੂਗਾ, ਉਹ ਪੁੱਤ ਕਿਵੇਂ ਖਵਾ ਸਕਦਾ? ਗੁਰੂ ਸਾਹਿਬ ਦਾ ਫਰਮਾਨ ਹੈ, ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਹਾ ਸਮਾਏ। ਭਾਈ ਬਿਧੀ ਚੰਦ ਜੀ ਭਾਵੇਂ ਪਿਛੋਕੜ ਇਤਿਹਾਸ ਪੜ੍ਹ ਕੇ ਕਈ ਕਬੀਰ ਉਹਦਾ ਗਲਤ ਫਾਇਦਾ ਉਠਾਉਂਦੇ ਪੁੱਠੇ ਪਾਸੇ ਲੱਗਦੇ ਐ, ਪਰ ਭਾਈ ਬਿਧੀ ਚੰਦ ਜੀ ਕੁਰਬਾਨੀ ਨੂੰ ਲੁਕੋ ਕੇ, ਛੁਪਾ ਕੇ ਆਪਣੇ ਨਿੱਜੀ ਪ੍ਰਯੋਜਨ ਨੂੰ ਪੂਰਾ ਕਰਨ ਵਾਸਤੇ ਪੁੱਠਾ ਰਸਤਾ ਅਖਤਿਆਰ ਕਰ ਲੈਂਦੇ ਐ। ਭਾਈ ਬਿਧੀ ਚੰਦ ਜੀ ਇੱਕੋ ਇੱਕ ਸਾਰੀ ਦੁਨੀਆ ਵਿੱਚੋਂ ਸਿੱਖ ਹੈ ਜਿਸ ਨੂੰ ਗੁਰੂ ਸਾਹਿਬਾਨ ਨੇ ਆਪਣਾ ਹਿਰਦਾ ਅੱਖਰ ਕਿਹਾ ਹੋਵੇ, ਭਾਵੇਂ ਖਾਲਸੇ ਨੂੰ ਆਪਣਾ ਰੂਪ ਕਿਹਾ, ਆਪਣਾ ਮਾਲਕ ਦਸਵੇਂ ਸਰੂਪ ਵਿੱਚ ਕਿਹਾ, ਆਪਣੇ ਆਪ ਨੂੰ ਸੇਵਾਦਾਰ ਕਿਹਾ ਹੈ, ਪਰ ਆਪਣਾ ਹਿਰਦਾ ਛੇਵੇਂ ਪਾਤਸ਼ਾਹ ਨੇ ਕੇਵਲ ਭਾਈ ਬਿਧੀ ਚੰਦ ਜੀ ਨੂੰ ਕਿਹਾ ਹੈ। ਤੇ ਭਾਈ ਬਿਧੀ ਚੰਦ ਜੀ ਨੂੰ ਜਦੋਂ ਹਿਰਦਾ ਕਿਹਾ, ਭਾਈ ਬਿਧੀ ਚੰਦ ਜੀ ਨੇ ਸੇਵਾ ਕੀਤੀ, ਉਹ ਇਹ ਜਾਣ ਕੇ ਨਹੀਂ ਸੀ ਕੀਤੀ ਕਿ ਛੇਵੇਂ ਪਾਤਸ਼ਾਹ ਜੀ ਤਾਂ ਪਤਾ ਨਹੀਂ ਕਿੱਥੇ ਬੈਠੇ ਹੋਣਗੇ, ਪਤਾ ਨਹੀਂ ਮੇਰੀ ਰੱਖਿਆ ਕਰਨਗੇ ਕਿ ਨਹੀਂ ਕਰਨਗੇ, ਇਹ ਨਹੀਂ ਸੀ। ਉਹਨਾਂ ਨੂੰ ਨਿਸ਼ਚਾ ਸੀ, ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕਹਾ ਸੰਗ, ਇਹ ਜਾਣ ਕੇ ਦੂਰ ਨਹੀਂ ਮੇਰੋ ਪ੍ਰਭ ਪਿਆਰਾ। ਖਾਲਸਾ ਜੀ ਮੱਚਦੇ ਭੱਠ 'ਚ ਛਾਲ ਮਾਰ ਦਿੱਤੀ, ਇੱਕ ਰੋਮ ਨਹੀਂ ਸੜਿਆ, ਇੱਕ ਰੋਮ ਨੂੰ ਸੇਕ ਨਹੀਂ ਲੱਗਾ। ਭਾਈ ਸੰਗਤੀਏ ਦੀ ਵੀ ਨਹੀਂ ਸੀ ਲੱਗਾ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਹਜ਼ੂਰ ਜਦੋਂ ਭੇਟਾ ਕੀਤਾ, ਗੁਰੂ ਸਾਹਿਬ ਨੇ ਕਿਹਾ ਸੀ ਉਸ ਵੇਲੇ ਬਟਾਲੇ ਕਿ ਚਿਖਾ ਬਣਾ ਕੇ ਸੜ ਜਾ, ਨਹੀਂ ਸੀ ਸੜਿਆ। ਗੁਰੂ ਤੇ ਨਿਸ਼ਚਾ ਹੋਵੇ ਤੇ ਜ਼ਰੂਰ ਸਹਾਇਤਾ ਕਰਦਾ ਹੈ। ਗੁਰੂ ਸਾਹਿਬ ਦਾ ਹੁਕਮ ਹੈ, ਨਿਸ਼ਚਾ ਕਰ ਆਪਣੀ ਜੀਤ ਕਰੋ।
ਸਤਿਗੁਰੂ ਜੀ ਕਹਿੰਦੇ ਕਿ ਸਿੱਖਾ, ਤੇਰਾ ਜਿਹੜਾ ਨਿਸ਼ਚਾ ਉਹਦੇ ਚ ਕਚਾਈ ਨਾ ਰੱਖ, ਪਰ ਨਿਸ਼ਚੇ ਨੂੰ ਪਰਪੱਕ ਕਰਨ ਵਾਸਤੇ ਇੱਕ ਰਾਹ ਹੈ। ਉਹ ਰਾਹ ਕੀ? ਹੱਠ ਦਾ ਨਹੀਂ। ਉਹ ਰਾਹ ਕੀ ਹੈ? ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਦਾ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ, ਨਿਸ਼ਚਾ ਸਾਨੂੰ ਆਪ ਬਖਸ਼ੋ। ਖਾਸ ਕਰਕੇ ਸਰੀਰਕ ਤੌਰ ਤੇ ਘਟਨਾ ਵਾਪਰੀ ਹੈ, ਸੰਗਤਾਂ ਨੇ ਅਖਬਾਰਾਂ ਵਿੱਚੋਂ ਪੜ੍ਹੀ ਹੈ, ਇੱਥੇ ਰਹਿਣ ਵਾਲੇ ਜ਼ਿੰਮੇਵਾਰ ਸੱਜਣਾਂ ਨੇ ਸੀਨ ਵੇਖਿਆ ਹੈ। ਮਾਨਾ ਵਾਲੇ ਕਾਂਡ ਵਿੱਚ ਜਿਸ ਦਿਨ ਜਥੇ ਦੀ ਜੀਪ ਫਸੀ ਹੈ ਤੇ ਪੁਲਿਸ ਕਰਮਚਾਰੀਆਂ ਨੇ ਗੋਲੀ ਚਲਾਈ, ਬ੍ਰਿਸ਼ਟ ਮਾਰੇ, ਬਹੁਤ ਗੋਲੇ ਸੁੱਟੇ। ਉੱਥੋਂ ਦਾ ਜਿਹੜਾ ਸੀਨ ਹੈ ਉਹਦੇ ਵਿੱਚ ਜਿਹੜੇ ਸਿੰਘ ਹਨ ਉਹਨਾਂ ਨੂੰ ਪੁੱਛ ਕੇ ਵੇਖਿਆ ਜਾਵੇ, ਆਪਣਾ ਮਨ ਤਾਂ ਹੋ ਸਕਦਾ ਕਿਤੇ ਡਾਵਾਂ ਡੋਲ ਕਿਸ ਦਾ ਹੋ ਜਾਏ, ਪਰ ਉਹਨਾਂ ਸਿੰਘਾਂ ਦਾ ਨਹੀਂ ਹੋਵੇਗਾ। ਡਰਾਈਵਰ ਦੇ 3 ਗੋਲੀਆਂ ਵੱਜੀਆਂ ਹੋਣ, ਇੱਕ ਲੱਤ ਵਿੱਚ, ਇੱਕ ਕਮਰ ਕਸੇ ਸਥਾਨ ਤੇ ਤੇ ਇੱਕ ਪਾਸੇ ਤੇ, ਇੱਕ ਸ਼ਹੀਦ ਸਿੰਘ ਪੱਟਾਂ ਵਿੱਚ ਪਿਆ ਹੋਵੇ, ਇੱਕ ਮੋਢਿਆਂ ਤੇ ਪਿਆ ਹੋਵੇ, ਬਾਕੀ ਜ਼ਖਮੀ ਜੀਪ ਵਿੱਚ ਪਏ ਹੋਣ, ਜੀਪ ਨੂੰ ਅੱਗ ਲੱਗ ਚੁੱਕੀ ਹੋਵੇ, ਖੱਬੇ ਪਾਸੇ ਦਾ ਅਗਲਾ ਟਾਇਰ ਤੇ ਸੱਜੇ ਪਾਸੇ ਦਾ ਪਿਛਲਾ ਟਾਇਰ ਫਟ ਗਿਆ ਹੋਵੇ, ਫੇਰ ਵੀ ਲਾਸ਼ ਤੇ ਜ਼ਖਮੀ ਵਾਪਸ ਆ ਜਾਣ। ਇਹ ਕਿਹੜਾ ਸਿੱਖ ਤੇ ਕਿਹੜਾ ਸੰਤ ਤੇ ਕਿਹੜਾ ਜ਼ਿੰਮੇਵਾਰ ਜਿਹੜਾ ਕਹਿ ਸਕਦਾ ਮੈਂ ਲਿਆਇਆ? ਛੇਵੇਂ ਪਾਤਸ਼ਾਹ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪ ਲਿਆਏ। ਨਿਸ਼ਚਾ ਰੱਖੀਏ ਤਾਂ ਜ਼ਰੂਰ ਕਿਰਪਾ ਹੋਵੇਗੀ। ਕੱਲ ਜਿਸ ਵੇਲੇ ਪ੍ਰਦਰਸ਼ਨੀ ਵੇਖ ਰਹੇ ਸਾਂ, ਉਸ ਵੇਲੇ ਗੁਰਮੁਖ ਪਿਆਰੇ ਭਾਈ ਸਤਬੀਰ ਸਿੰਘ ਜੀ ਪ੍ਰਿੰਸੀਪਲ ਸਾਹਿਬ ਨੇ ਇੱਕ ਇਸ਼ਾਰਾ ਕੀਤਾ ਸੀ, ਮਨ 'ਚ ਬੜੀ ਖੁਸ਼ੀ ਆਈ ਸੀ ਤੇ ਉਹ ਤੋਂ ਸਿੱਖਿਆ ਵੀ ਪ੍ਰਾਪਤ ਹੋਈ ਤੇ ਆਪਾਂ ਸਾਰਿਆਂ ਨੂੰ ਕਰਨੀ ਚਾਹੀਦੀ ਹੈ ਤੇ ਕਹਿਣ ਵਾਲਿਆਂ ਨੂੰ ਵੀ ਕਰਨੀ ਚਾਹੀਦੀ ਹੈ। ਭਾਈ ਗਰਜਾ ਸਿੰਘ ਤੇ ਬੋਤਾ ਸਿੰਘ ਦਾ ਸੀਨ ਦਾਸ ਤੇ ਸੰਤ ਬਾਬਾ ਹਰਚੰਦ ਸਿੰਘ ਲੌਂਗੋਵਾਲ ਵੇਖ ਰਹੇ ਸੀ ਤਸਵੀਰ ਤੋਂ, ਤਾਂ ਇਹਨਾਂ ਸੱਜਣਾਂ ਨੇ ਉਸ ਵੇਲੇ ਕਿਹਾ ਸੀ ਕਿ ਗੁਰਮੁਖੋ, ਇਹ ਫੋਟੋ ਵਿੱਚ ਇੱਕ ਬੜੀ ਅਮੋਲਕ ਸਿੱਖਿਆ ਹੈ। ਪੁੱਛਿਆ ਤੁਸੀਂ ਪੜ੍ਹੇ ਲਿਖੇ ਦੱਸੋ। ਇਹਨਾਂ ਕਿਹਾ ਸੀ ਕਿ ਖਾਲਸੇ ਦਾ ਕਿ ਮੂੰਹ ਵੱਲ ਮੂੰਹ ਨਹੀਂ ਹੋਣਾ ਚਾਹੀਦਾ, ਪਿੱਠਾਂ ਜੁੜਨੀਆਂ ਚਾਹੀਦੀਆਂ। ਠੀਕ ਹੈ, ਖਾਲਸੇ ਦਾ ਮੂੰਹ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਵੱਲ ਹੋਣਾ ਚਾਹੀਦਾ। ਜੇ ਗੁਰੂ ਗ੍ਰੰਥ ਸਾਹਿਬ ਤੋਂ ਮੂੰਹ ਫਿਰ ਕੇ ਮਨੁੱਖ ਵੱਲ ਹੋ ਜਾਵੇ ਤੇ ਫਿਰ ਘਾਟਾ ਪੈਂਦਾ। ਚਿਹਰਾ ਤਾਂ ਖਾਲਸੇ ਦਾ ਗੁਰੂ ਗ੍ਰੰਥ ਸਾਹਿਬ ਵੱਲ ਹੀ ਹੋਣਾ ਚਾਹੀਦਾ ਤੇ ਖਾਲਸੇ ਦੀਆਂ ਪਿੱਠਾਂ ਜ਼ਰੂਰ ਜੁੜਨੀਆਂ ਚਾਹੀਦੀਆਂ। ਪਰ ਜੇ ਹੁਣ ਕਿਸੇ ਦੀ ਨਾ ਪਿੱਠ ਹੋਵੇ ਤੇ ਨਾ ਮੂੰਹ ਹੋਵੇ, ਉਹਦਾ ਕੀ ਕਰੀਏ? ਇਹ ਕੇਵਲ ਲੌਂਗੋਵਾਲ ਤੇ ਜਰਨੈਲ ਸਿੰਘ ਦੀ ਪਿੱਠ ਨਹੀਂ ਜੁੜਨੀ ਚਾਹੀਦੀ ਹੈ, ਸਾਰਿਆਂ ਦੀ ਇੱਕ ਥਾਂ ਹੋਣੀ ਚਾਹੀਦੀ ਹੈ। ਉਹਦੇ ਵਿੱਚੋਂ ਤਾਂ ਲਾਭ ਹੋਵੇਗਾ। ਇਹ ਲਾਭ ਤਾਂ ਹੋਵੇਗਾ ਜੇ ਆਪਾਂ ਨੂੰ ਹਿਰਸ ਲਾਲਸਾ ਮੁੱਕੀ ਹੋਵੇਗੀ। ਕੇਵਲ ਗੁਰੂ ਕੀ ਬਾਣੀ ਤੇ ਨਿਸ਼ਚਾ।
ਤੇ ਹਲੀਮੀ ਰਾਜ ਨੂੰ ਕਾਇਮ ਕਰਨਾ, ਇਹ ਆਪਣਾ ਨਿਸ਼ਾਨਾ ਹੋਵੇਗਾ। ਇਹ ਨਿਸ਼ਾਨਾ ਕਿਵੇਂ ਪ੍ਰਾਪਤ ਹੋਵੇਗਾ? ਜੋ ਨਿਸ਼ਾਨ ਸਾਹਿਬ ਅੱਜ ਆਪਾਂ ਲਹਿਰਾ ਕੇ ਹਟੇ ਹਾਂ, ਇਹਦੇ ਥੱਲੇ ਰਹਾਂਗੇ। ਜੇ ਕਦੇ ਚਿੱਟੀ ਝੰਡੀ ਥੱਲੇ, ਕਦੇ ਹਰੀ ਝੰਡੀ ਥੱਲੇ, ਕਦੇ ਲਾਲ ਝੰਡੀ ਥੱਲੇ ਇਸ ਤਰ੍ਹਾਂ ਤੁਰੇ ਫਿਰਦੇ ਰਹੇ ਤੇ ਘੱਟ ਹੋਵੇ। ਪਹਿਲਾਂ ਮੈਂ ਤੇਰਾ ਗੁਰੂ ਵਾਲਿਆਂ ਤੋਂ ਬਚ ਕੇ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਸ ਆਸਰੇ ਲੱਗ ਕੇ ਜਿਹੜਾ ਆਪਣੇ ਜੀਵਨ ਰੂਪੀ ਬੇੜੇ ਨੂੰ, ਇੱਕ ਕੰਪਾਸ ਸੂਈ ਹੁੰਦੀ ਹੈ, ਉਹ ਧਰੂ ਤਾਰੇ ਵੱਲ ਰਹਿੰਦੀ ਸਿੱਧੀ, ਖੰਡੇ ਦਾ ਜਿਹੜਾ ਉੱਚਾ ਪਨ ਹੈ, ਉੱਪਰਲੀ ਨੋਕ ਹੈ, ਉਹਦੇ ਤੋਂ ਸਿੱਖਿਆ ਲੈਣੀ ਹੈ। ਆਪਣੀ ਸੰਸਾਰਾਕਾਰ ਬਿਰਤੀ ਦਾ ਤਿਆਗ ਕਰਕੇ ਬਿਰਤੀ ਨੂੰ ਬ੍ਰਹਮਾਕਾਰ ਕਰਕੇ ਭਗਵਾਨ ਰੂਪ ਧਰੂ ਤਾਰੇ ਵੱਲ ਅਡੋਲ ਰੱਖਣੀ ਹੈ। ਜਦੋਂ ਇਸ ਤਰ੍ਹਾਂ ਰਹੇਗੀ, ਫਿਰ ਚਰਖੜੀ ਤੇ ਚੜ੍ਹ ਜਾਈਏ, ਬੰਦ ਬੰਦ ਕੱਟਿਆ ਜਾਵੇ, ਸੀਸ ਆਰੇ ਨਾਲ ਚੀਰਿਆ ਜਾਵੇ, ਚਾਹੇ ਖੋਪਰੀਆਂ ਲਹਾਉਣੀਆਂ ਪੈਣ, ਫਿਰ ਖਾਲਸਾ ਜੀ ਛਿੱਤਰ ਦੇ ਨਾਲ ਕੁੱਟ ਕੇ ਚੰਗੀ ਤਰ੍ਹਾਂ ਜ਼ਕਰੀਏ ਖਾਨ ਵਰਗੇ ਨੂੰ ਅੱਗੇ ਲਾ ਕੇ ਗੁਰੂ ਕਾ ਸਿੱਖ ਆਪਣੇ ਜੀਵਨ ਰੂਪ ਜਹਾਜ਼ ਨੂੰ ਮੁਕਤੀ ਰੂਪ ਕਿਨਾਰੇ ਤੇ ਪਹੁੰਚਾ ਕੇ ਸੱਚਖੰਡ ਵਿੱਚ ਆਪਣਾ ਸਾਜ਼ੋ ਸਮਾਨ ਲੈ ਕੇ ਸੁਭ ਗੁਣਾ ਰੂਪ ਜਿਹੜੀ ਸਮਗਰੀ ਹੈ, ਸਤ ਸੰਤੋਖ ਦਇਆ ਧਰਮ ਵਿਚਾਰ ਆਦਿਕ, ਇਹਦੇ ਸਹਿਤ ਪ੍ਰਫੁੱਲਤ ਹੋ ਕੇ ਪਹੁੰਚਦਾ ਹੈ। ਇਹ ਅੱਜ ਆਪਾਂ ਨੂੰ ਇਸ ਨਿਸ਼ਾਨ ਸਾਹਿਬ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਨਿਸ਼ਾਨ ਸਾਹਿਬ ਨੂੰ ਤਾਰਾਂ ਪਾਈਆਂ, ਇੱਕ ਤਾਰ ਦਾ ਲੜ ਉੱਪਰ ਹੈ ਤੇ ਇੱਕ ਥੱਲੇ ਹੈ। ਜਿਹੜਾ ਤਾਰ ਦਾ ਲੜ ਉੱਪਰ ਹੈ, ਉਹ ਸਿੱਖਿਆ ਦਿੰਦਾ ਕਿ ਆਪਣੀ ਬਿਰਤ ਨੂੰ ਇੱਕ ਟੱਕ ਵਾਹਿਗੁਰੂ ਨਾਲ ਜੋੜ ਕੇ ਰੱਖੋ। ਜਿਹੜਾ ਤਾਰ ਦਾ ਲੜ ਥੱਲੇ ਧਰਤੀ 'ਚ ਦੱਬਿਆ ਹੈ, ਉਹ ਤੋਂ ਸਿੱਖਿਆ ਲੈਣੀ, ਦੀਸੈ ਸਭ ਮਹਿ ਸਭ ਤੇ ਰਹਤੇ ਪਾਰ ਬ੍ਰਹਮ ਕਾ ਓਏ ਧਿਆਨ ਧਰਤੇ। ਗ੍ਰਸਤ ਮਾਰਗ ਵਿੱਚ ਰਹਿੰਦਿਆਂ ਜਾਂ ਕਵਲ ਰਾਹ ਵਿੱਚ ਪਾਣੀ ਹੈ, ਇਸ ਤਰ੍ਹਾਂ ਦਾ ਜੀਵਨ ਨਿਰਲੇਪ ਰੱਖ ਕੇ, ਇਹ ਨਹੀਂ ਜੇ ਕੋਈ ਬਗਾਨਾ ਮਰੇ ਤੇ ਚੁੱਪ ਤੇ ਜਾਂ ਹੱਸ ਪੈਣਾ, ਤੇ ਜੇ ਆਪਦਾ ਮਰੇ ਤੇ ਧਾਹਾਂ ਨਿਕਲ ਜਾਣੀਆਂ। ਇਸ ਤਰ੍ਹਾਂ ਦਾ ਜੀਵਨ ਨਹੀਂ ਸਿੱਖ ਦਾ ਹੋਣਾ ਚਾਹੀਦਾ। ਗੁਰੂ ਅੱਗੇ ਅਰਦਾਸ ਕਰੀਏ, ਆਪਾਂ ਨੂੰ ਸੱਚੇ ਪਾਤਸ਼ਾਹ ਭਾਣੇ ਵਿੱਚ ਚੱਲਣ ਦਾ ਬਲ ਬਖਸ਼ੇ। ਤੇ ਆ ਜਿਹੜੀ ਹਕੂਮਤ ਹੁਣ ਦੀਆਂ ਗੱਲਾਂ ਕਰ ਰਹੀ ਹੈ, ਪ੍ਰਧਾਨ ਜੀ ਤੋਂ ਪਹਿਲਾਂ ਸੁਣਿਆ ਸੀ, ਮੈਂ ਇਸ ਪਾਸੇ ਬਹੁਤਾ ਇਸ ਕਰਕੇ ਨਹੀਂ ਪਿਆ ਕਿ ਯਾਦ ਸ਼ਹੀਦੀ ਮਨਾ ਰਹੇ ਹਾਂ, ਉਹਦੇ ਸਬੰਧ ਵਿੱਚ ਗੁਰਮਤਿ ਦੇ ਆਧਾਰ ਤੇ ਜਿੰਨਾ ਬੋਲਿਆ ਜਾਵੇ ਚੰਗਾ ਹੈ। ਤੂਕ ਮਾਤਰ ਸਮਾਪਤੀ ਚ ਇੱਕ ਬੇਨਤੀ ਸੰਗਤ ਨੂੰ ਕਰਾਂਗਾ। ਖਾਲਸਾ ਜੀ, ਜਿਹੜਾ ਇਹ ਆਪਣੇ ਮਨਾਂ ਵਿੱਚ ਖਿਆਲ ਆ ਗਿਆ ਹੈ, ਅਸੀਂ ਜੀ ਥੋੜੇ ਹਾਂ, ਤੇ ਗਰਜਾ ਸਿੰਘ ਤੇ ਬੋਤਾ ਸਿੰਘ ਦੀ ਫੋਟੋ ਕੱਲ੍ਹ ਹੀ ਵੇਖੀ ਸੀ, ਇੱਕੋ ਰਾਤ ਹੀ ਲੰਘੀ ਹੈ ਜੀ ਆਪਾਂ ਨੂੰ, ਉਹ ਤਾਂ ਦੋ ਹੀ ਸੀ।
ਭਾਵੇਂ ਉਹ ਹਕੂਮਤ ਥੋੜੇ ਦਿਨ ਰਹੀ ਤੇ ਬਹੁਤੇ ਦਿਨ, ਖਾਲਸਾ ਰਾਜ ਕਾਇਮ ਕਰ ਦਿੱਤਾ ਦੋਹਾਂ ਨੇ। ਟੈਕਸ ਗਰਾਇਆ ਹੈ, ਸਾਰਾ ਪਾਰਲੀਮੈਂਟ ਵੀ ਬਣਾ ਦਿੱਤਾ, ਕੁਰਸੀਆਂ ਵੀ ਕਾਇਮ ਕਰਨੀਆਂ, ਭਾਵੇਂ ਪੱਥਰ ਦੀਆਂ ਕਰਨੀਆਂ ਪਈਆਂ, ਢੇਲਿਆਂ ਤੇ ਬਹਿਣਾ ਪਿਆ, ਪਰ ਇਹ ਦਰਸਾ ਦਿੱਤਾ ਕਿ ਖਾਲਸਾ ਭਾਵੇਂ ਦੋ ਹੋਣ ਚਾਹੇ ਇੱਕ ਹੋਣ, ਜੇ ਇਹਨਾਂ ਦੀ ਤੀਬਰ ਇੱਛਾ ਹੋ ਜਾਵੇ ਕਿ ਅਸੀਂ ਨਿਸ਼ਾਨ ਸਾਹਿਬ ਦੇ ਥੱਲੇ ਰਾਜ ਕਾਇਮ ਕਰਨਾ ਤੇ ਕਰ ਸਕਦੇ ਆ। ਸੋ ਖਾਲਸਾ ਜੀ, ਭਾਵੇਂ ਗੱਲ ਮੇਰੀ ਕਈਆਂ ਨੂੰ ਚੁਭੇਗੀ, ਪਰ ਮੈਂ ਬੇਨਤੀ ਕੌਮ ਦੇ ਚਰਨਾਂ 'ਚ ਜ਼ਰੂਰ ਕਰਾਂਗਾ, ਹਿੰਦੂਆਂ ਨਾਲ ਆਪਣਾ ਵੈਰ ਜਾਤੀ ਤੌਰ ਤੇ ਕੋਈ ਨਹੀਂ, ਹੁਣ ਤੋਂ ਨਹੀਂ ਪਹਿਲਾਂ ਤੋਂ ਹੀ ਹਿੰਦੂ ਸਿੱਖ ਏਕਤਾ ਦਾ ਆਪਾਂ ਭਰੋਸਾ ਦਿਵਾਉਂਦੇ ਆਏ ਹਾਂ ਤੇ ਦਵਾ ਰਹੇ ਹਾਂ ਤੇ ਸਰੀਰਕ ਤੌਰ ਤੇ ਉਹਨਾਂ ਵਾਸਤੇ ਕੁਰਬਾਨੀਆਂ ਵੀ ਕੀਤੀਆਂ। ਹਰੀ ਸਿੰਘ ਜੀ ਭੰਗੀ ਨੇ ਕਸੂਰ ਦੀਆਂ ਗੜ੍ਹੀਆਂ ਜਾ ਕੇ ਢਾਹੀਆਂ ਸੀ, ਬੜਾ ਭਾਰੀ ਟਾਕਰਾ ਕਰਨਾ ਪਿਆ। ਇੰਦਰਾ ਨੇ ਇੱਕ ਸਵਾਲ ਉਠਾਇਆ ਸੀ ਘਬਰਾਹਟ ਵਿੱਚ ਆ ਕੇ, ਭਿੰਡਰਾਂ ਵਾਲੇ ਨੇ ਜਿਹੜੀ ਆ 7 ਤੇ 150 ਦੀ ਗੱਲ ਕੀਤੀ ਹੈ, ਮੈਂ ਭਿੰਡਰਾਂ ਵਾਲੇ ਨੂੰ ਪੁੱਛਣਾ ਚਾਹੁੰਦੀ ਹਾਂ ਵੀ ਜਿਹੜੀ ਸਿੱਖਾਂ ਦੀ ਹਿੱਟ ਲਿਸਟ ਬਣਾਈ ਹੈ ਉਹ ਕਿਹਨੇ ਬਣਾਈ ਹੈ? ਹੁਣ ਬੀਬੀ ਇੰਦਰਾ, ਮੈਂ ਇੱਥੇ ਬਾਬਾ ਅਟਲ ਜੀ ਦੇ ਅਸਥਾਨ ਤੇ ਖੜੋ ਕੇ ਪੁੱਛੀ ਜਾਂਦਾ, ਤੂੰ ਉੱਥੇ ਪਾਰਲੀਮੈਂਟ ਵਿੱਚ ਇਸ ਤਰ੍ਹਾਂ ਦਾ ਗੱਲ ਦਾ ਸਵਾਦ ਜਾਂ ਨਹੀਂ ਆਉਣਾ, ਕਿਤੇ ਬੈਠ ਕੇ ਗੱਲ ਹੋਈ ਤੇ ਪਤਾ ਲੱਗੂ, ਤੇ ਜਾਂ ਅਖਬਾਰਾਂ 'ਚ ਜਵਾਬ ਦੇ। ਅੱਜ 4 ਦਿਨ ਹੋ ਗਏ ਮੈਨੂੰ ਚੈਲੰਜ ਕੀਤੇ ਨੇ ਤੇ ਉੱਤਰ ਨਹੀਂ ਕੋਈ ਦੇ ਰਹੀ। ਉਹ ਕਹਿੰਦੇ ਸਿੱਖਾਂ ਨਾਲ ਮੈਨੂੰ ਬਹੁਤ ਹਮਦਰਦੀ ਹੈ। ਭਿੰਡਰਾਂ ਵਾਲੇ ਨੇ ਗਲਤ ਕਹਿ ਦਿੱਤਾ। 1 ਲੱਖ ਹੁਣ ਤਾਂ ਸ਼ਾਇਦ 72,000 ਹੋ ਗਿਆ, ਉਦੋਂ 70 ਸੀ। 1,70,000 ਦੀ ਗ੍ਰਿਫਤਾਰੀ, 150 ਤੋਂ ਵੱਧ ਸਿੰਘਾਂ ਦੀਆਂ ਸ਼ਹੀਦੀਆਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਜੀ ਬੈਠੇ ਹਨ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਜੀ ਬੋਲ ਗਏ ਆ, ਬਾਕੀ ਪਤਵੰਤੇ ਸੱਜਣ ਹੋਰ ਸੁਲਝੇ ਹੋਏ ਬੈਠੇ ਆ। ਕਿ ਇੰਨੀਆਂ ਕੁਰਬਾਨੀਆਂ ਤੋਂ ਪਿੱਛੋਂ, ਇੰਨਾ ਘਰ ਲੁਟਾਉਣ ਤੋਂ ਉਪਰੰਤ, ਇੰਨਾ ਖੂਨ ਡੁੱਲਣ ਦੇ ਬਾਵਜੂਦ ਕੀ ਇੰਦਰਾ ਨੇ ਆਪਣੇ ਕਹਿਣ ਤੇ ਪੰਜਾਬ ਦਾ ਮੁੱਖ ਮੰਤਰੀ ਬਦਲਿਆ? ਥਾਵਾਂ ਥਾਵਾਂ ਤੇ ਆਪਣੀਆਂ ਤਕਰੀਰਾਂ, ਦਾਸ ਦੀ ਤੇ ਸੰਤਾਂ ਦੀ ਤਕਰੀਰ ਇੱਥੋਂ ਦੀ, ਅਸੀਂ ਬਾਹਰ ਨਹੀਂ ਜਾ ਸਕੇ। ਕਿ ਇਸ ਇੱਕ ਨਿਕੰਮੇ ਬੰਦੇ ਨੂੰ ਬਦਲਦੇ ਹੋ ਜਿਹਦਾ ਖੂਨ ਪੀਣ ਤੇ ਇਰਾਦਾ ਤੁਲਿਆ ਹੋਇਆ ਸਿੱਖਾਂ ਦਾ, ਤੇ ਤੁਹਾਡੇ ਆਖੇ ਲਾ ਕੇ ਤੁਹਾਡੀ ਚੱਪਲੀ ਝਾੜਨ ਦਾ ਸ਼ੌਕੀਨ ਬਣਿਆ ਬੈਠਾ ਹੈ, ਇਹਨੂੰ ਬਦਲਦੇ ਹੋ ਤੇ ਸ਼ਾਂਤੀ ਹੋ ਸਕਦੀ ਹੈ। ਪਰ ਕੀ 16 ਮਹੀਨਿਆਂ ਵਿੱਚ ਉਹਨੂੰ ਬਦਲਿਆ?
ਹਿੰਦੂ ਸੱਤ ਕਿਸੇ ਨੇ ਮਾਰ ਦਿੱਤੇ ਬੱਸ ਵਿੱਚ, ਕਿਸੇ ਸਿੱਖ ਨੇ ਚੰਗਾ ਨਹੀਂ ਕਿਹਾ, ਸਾਰਿਆਂ ਨੇ ਕਿਹਾ ਮਾੜਾ ਹੋਇਆ। ਪਰ ਹਿੰਦੂ ਸੱਤ ਮਰ ਗਏ, ਅੱਠ ਪਹਿਰ ਨਹੀਂ ਲੰਘੇ, ਮਿਨਿਸਟਰੀ ਟੁੱਟ ਗਈ, ਰਾਸ਼ਟਰਪਤੀ ਰਾਜ ਲਾਗੂ ਹੋ ਗਿਆ, ਗੜਬੜ ਕਰਾਰ ਇਲਾਕੇ ਨੂੰ ਦੇ ਦਿੱਤਾ ਤੇ ਸਿੱਖ 150 ਸ਼ਹੀਦ ਹੋਇਆ ਤੇ ਇੱਕ ਬੰਦਾ ਨਹੀਂ ਬਦਲਿਆ। ਤੇ ਹੁਣ ਤੁਸੀਂ ਸੋਚੋ ਸਾਰੇ ਸਿੱਖ ਬੈਠ ਕੇ ਕਿ ਹਿੰਦੂ ਸਾਮਰਾਜ ਦੀ ਗੌਰਮੈਂਟ ਦੇ ਮਨ ਵਿੱਚ ਆ ਪੱਗ ਤੇ ਦਾੜੇ ਪ੍ਰਤੀ ਕੀ ਖਿਆਲ ਹੈ। ਜੇ ਗੱਲ ਗਲਤ ਹੈ ਤੇ ਕੋਈ ਚੈਲੰਜ ਕਰੋ ਤੇ ਮੈਂ ਆਪਣਾ ਸਿਰ ਵੱਢ ਕੇ ਤੁਹਾਨੂੰ ਦੇ ਦੂੰਗਾ। ਇੰਦਰਾ ਨੂੰ ਇਹ ਚੱਲ, ਮੈਂ ਨਾਅਰੇ ਵਾਲਿਆਂ ਨੂੰ ਬੇਨਤੀ ਕਰਾਂਗਾ, ਨਾਅਰੇ 'ਚ ਨਾ ਬਹੁਤਾ ਜਾਓ, ਸੁਣਨ ਵੱਲ ਧਿਆਨ ਦਿਓ। ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਕਹਿ ਦੇਵੇ ਕਿ ਸਿੱਖਾਂ ਨੂੰ ਸੋਚ ਲੈਣਾ ਚਾਹੀਦਾ, ਪੰਜਾਬ ਵਾਲਿਆਂ ਨੂੰ, ਬਾਹਰਲੇ ਸੂਬਿਆਂ ਵਿੱਚ ਬੈਠੇ ਸਿੱਖਾਂ ਦਾ ਕੀ ਬਣੇਗਾ, ਇਹ ਧਮਕੀ ਹੈ। ਉਹ ਰਾਸ਼ਟਰਪਤੀ ਹੈ ਤੇ ਵਾਹਿਗੁਰੂ ਉਹ ਪ੍ਰਧਾਨ ਮੰਤਰੀ ਹੈ ਤੇ ਮੈਂ ਇੱਕ ਛੋਟਾ ਜਿਹਾ ਤੁਹਾਡਾ ਚੌਂਕੀਦਾਰ ਹਾਂ, ਪਰ ਉੱਤਰ ਦੇਣਾ ਸਾਡਾ ਫਰਜ਼ ਹੈ ਨਾ। ਉਹਨੇ ਧਮਕੀ ਦਿੱਤੀ ਹੈ ਕਿ ਬਾਹਰਲੇ ਸਿੱਖਾਂ ਦਾ ਸੋਚ ਲਓ ਕੀ ਬਣੂ, ਕੋਈ ਮੁਕੱਦਮਾ ਦਰਜ ਨਹੀਂ ਕਿਉਂਕਿ ਪੰਡਤਾਂ ਦੇ ਘਰੇ ਜੰਮੀ ਹੈ। ਤੇ ਜੇ ਭਿੰਡਰਾਂ ਵਾਲੇ ਨੇ ਸਟੇਜ ਤੇ ਖੜੋ ਕੇ ਕਹਿ ਦਿੱਤਾ, ਬੀਬੀ ਜੇ ਤੇਰਾ ਇਹ ਖਿਆਲ ਹੈ ਤੇ ਤੇਰਾ ਇਹ ਨਜ਼ਰੀਆ ਪੱਗ ਤੇ ਦਾੜੇ ਵਾਲਿਆਂ ਵਾਸਤੇ, ਤੇ ਗਿਣਤੀ ਅਸੀਂ ਵੀ ਕਰੀ ਬੈਠੇ, ਸਾਨੂੰ 20-20 ਆਉਂਦੇ ਆ, ਤੇ ਮੁਕੱਦਮਾ 506 ਧਾਰਾ ਅਧੀਨ ਦਰਜ ਅਦਾਲਤ ਵਿੱਚ। ਹੁਣ ਨਾ ਤਾਂ ਤਲਵਾਰ ਦੇ ਕੇ ਇੰਦਰਾ ਨੇ ਕਿਸੇ ਨੂੰ ਭੇਜਿਆ, ਨਾ ਤਲਵਾਰ ਦੇ ਕੇ ਜਰਨੈਲ ਸਿੰਘ ਨੇ ਕਿਸੇ ਨੂੰ ਭੇਜਿਆ, ਤੇ ਮੇਰੇ ਤੇ ਮੁਕੱਦਮਾ ਦਰਜ ਕਿਵੇਂ ਹੋ ਗਿਆ, ਇੰਦਰਾ ਤੇ ਕਿਉਂ ਨਹੀਂ ਹੋਇਆ? ਜੇ ਵਿਧਾਨ ਇੱਕ ਆ ਸਾਰਿਆਂ ਵਾਸਤੇ, ਜੇ ਸਾਂਝੀਵਾਲਤਾ ਦੀ ਕਹਿੰਦੀ ਮੈਂ ਬਹੁਤੀ ਪਿਆਰੀ ਹਾਂ ਤੇ ਬਹੁਤੀ ਚੰਗੀ ਹਾਂ, ਗ੍ਰਹਿ ਮੰਤਰੀ ਸੇਠੀ ਬਿਨਾਂ ਪੜਤਾਲ ਕੀਤੀ ਤੋਂ ਐਲਾਨ ਕਰ ਦਿੰਦਾ ਹੈ ਕਿ ਭਿੰਡਰਾਂ ਵਾਲੇ ਨੂੰ 8 ਦਿਨਾਂ ਦੇ ਵਿੱਚ ਵਿੱਚ ਗੁਰੂ ਨਾਨਕ ਨਿਵਾਸ ਵਿੱਚੋਂ ਕੱਢ ਲਵਾਂਗੇ, ਕੋਈ ਮੁਕੱਦਮਾ ਦਰਜ ਨਹੀਂ। ਤੇ ਭਿੰਡਰਾਂ ਵਾਲਾ ਕਹਦੇ ਵਿੱਚ ਚਬਾਵਾਂਗੇ ਲੋਹੇ ਦੇ ਚਣੇ, ਆ ਜੀ ਤਕੜੇ ਹੱਥੀਂ, ਪਹਿਲਾਂ ਤੂੰ ਆਵੀਂ ਅੱਗੇ ਲਾ ਕੇ ਹੋਰ ਨਾ ਮਰਵਾ ਬੈਠੀ ਕਿਸੇ ਦੇ, ਤੇ ਮੁਕੱਦਮਾ ਦਰਜ ਹੈ। ਗੱਲ ਕੇਵਲ ਬੋਲਣ ਦੀ ਆ, ਗੋਲੀ ਚਲਾਉਣ ਦੀ ਦੋਹਾਂ ਪਾਸਿਆਂ ਵੱਲੋਂ ਕਿਸੇ ਦੀ ਨਹੀਂ ਗੀ, ਸਟੇਜ ਤੋਂ ਬੋਲਣ ਦੀ ਗੱਲ ਹੈ। ਉਹ ਜਿਸ ਦੇਸ਼ ਵਿੱਚ ਸਿੱਖ ਦੀ ਜ਼ਬਾਨ ਤੇ ਇੰਨੀ ਪਾਬੰਦੀ ਲੱਗ ਜਾਵੇ ਕਿ ਸਿੱਖ ਬੋਲ ਵੀ ਨਹੀਂ ਸਕਦਾ, ਉਹ ਸਿੱਖ ਕਿਵੇਂ ਕਹਿ ਸਕਦਾ ਮੈਂ ਆਜ਼ਾਦ ਹਾਂ? ਮੁਕੱਦਮਾ ਚੱਲ ਰਿਹਾ ਲੁਧਿਆਣੇ, ਫੈਸਲਾ ਹੋਣ ਲੱਗਾ, ਭੱਟਾਚਾਰੀਆ ਪਾਰਲੀਮੈਂਟ ਵਿੱਚ ਬੈਠ ਕੇ ਦਿੱਲੀ ਕਹਿ ਰਿਹਾ ਹੈ ਕਿ ਨਛੱਤਰ ਸਿੰਘ ਨੂੰ ਫਾਂਸੀ ਲੱਗਣੀ ਚਾਹੀਦੀ ਹੈ। ਉਹਨੂੰ ਕੀ ਅਧਿਕਾਰ ਹੈ ਕਹਿਣ ਦਾ?
ਉਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ। ਸਵਾਮੀ ਅਦਿੱਤਿਆ ਵੇਸ਼ ਹਰਿਆਣੇ ਦੇ ਰਹਿਣ ਵਾਲਾ, ਉਹ ਕਹਿ ਰਿਹਾ ਕਿ ਸਿੱਖ ਸਾਰੇ ਕਛਹਿਰਾ ਪਰਨਾ ਚੁੱਕੋ, ਪੰਜਾਬ ਨੂੰ ਨਿਕਲ ਜਾਵੋ, ਹਰਿਆਣੇ ਵਿੱਚ ਸਿੱਖਾਂ ਦਾ ਕੋਈ ਕੰਮ ਨਹੀਂ, ਕੋਈ ਮੁਕੱਦਮਾ ਦਰਜ ਨਹੀਂ, ਕਿਉਂਕਿ ਮੁੰਡੇ ਪੰਡਤਾਂ ਦੇ ਆ। ਕੇਵਲ ਕ੍ਰਿਸ਼ਨ ਜਿਹੜਾ ਵਿੱਤ ਮੰਤਰੀ ਸੀ ਪਹਿਲਾਂ, ਉਹਨੇ ਅੱਜ ਤੋਂ 5-6 ਮਹੀਨੇ ਪਹਿਲਾਂ ਖਬਰ ਦਿੱਤੀ ਸੀ ਕਿ ਸਮੂਹ ਸਿੱਖ ਸੰਪਰਦਾਵਾਂ ਨੂੰ ਖਤਮ ਕਰ ਦਿੱਤਾ ਜਾਵੇਗਾ। ਕੁਚਲਦਿਆਂ, ਦਰੜਦਿਆਂ, ਮਲਦਿਆਂ ਗਏ ਤਾਂ ਆਉਂਦੀਆਂ ਰਹਿੰਦੀਆਂ, ਹੁਣ ਹਟ ਗਏ ਆ, ਕੋਈ ਮੁਕੱਦਮਾ ਦਰਜ ਨਹੀਂ। ਤੇ ਜੇ ਬਲਦੇਵ ਪ੍ਰਕਾਸ਼ ਇੱਥੋਂ ਦੇ ਰਹਿਣ ਵਾਲਾ, ਲੀਡਰ ਸਾਹਿਬਾਨ ਤਾਂ ਜਾਣਦੇ, ਮੈਂ ਤਾਂ ਕਦੇ ਵੇਖਿਆ ਨਹੀਂ ਉਹਨੂੰ, ਉਹਨੇ ਬਿਆਨ ਦਿੱਤਾ, ਇੱਕ ਵਾਰ ਇਸ਼ਤਿਹਾਰ ਵੀ ਛਾਪੇ ਸੀ ਕਿ ਦੁੱਕੀ ਤਿੱਕੀ ਖਹਿਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ, ਕੱਛ ਕੜਾ ਕਿਰਪਾਨ ਇਹਨੂੰ ਭੇਜੋ ਪਾਕਿਸਤਾਨ। ਕੋਈ ਮੁਕੱਦਮਾ ਦਰਜ ਨਹੀਂ। ਸ਼ਸਤਰਧਾਰੀ ਹੋ ਕੇ ਹੱਕ ਨਾ ਲੈਣਾ, ਇਦੋਂ ਵੱਡਾ ਵੀ ਪਾਪ ਕੋਈ ਨਹੀਂ। ਨਾ ਤਾਂ ਗੁਰੂ ਹਰਗੋਬਿੰਦ ਸਾਹਿਬ ਨੇ ਜਹਾਂਗੀਰ ਤੋਂ ਕੋਈ ਲਾਇਸੈਂਸ ਲਿਆ ਸੀ ਤੇ ਨਾ ਗੁਰੂ ਦਸਵੇਂ ਪਾਤਸ਼ਾਹ ਨੇ ਨਰੰਗੇ ਤੋਂ ਕੋਈ ਲਾਇਸੈਂਸ ਲਿਆ ਸੀ। ਗੁਰੂ ਦੇ ਸਿੱਖ ਤੇ ਗੁਰੂ ਦੀ ਆਗਿਆ ਤੇ ਚੱਲੋ, ਬਾਹਮਣੀ ਦੇ ਸਿੱਖ ਤੇ ਉਹਦੀ ਆਗਿਆ ਤੇ ਚੱਲੋ। ਮੈਂ ਆਪਣੇ ਵੱਲੋਂ ਇਹ ਸ਼ਰਧਾਂਜਲੀ ਸਮਝਦਾ ਹਾਂ ਕਿ ਭਾਈ ਜੱਸਾ ਸਿੰਘ ਨੇ ਜ਼ਾਲਮਾਂ ਦੇ ਦੰਦ ਖੱਟੇ ਕਰਨ ਵਾਸਤੇ ਜਿਸ ਤਰੀਕੇ ਦੇ ਨਾਲ ਸੂਰਬੀਰਤਾ ਤੇ ਸਿਆਣਪ ਨਾਲ ਤੇ ਬਾਣੀ ਪੜ੍ਹ ਕੇ ਜੀਵਨ ਬਤੀਤ ਕੀਤਾ, ਉਹ ਉਹਦਾ ਜੀਵਨ ਬਣਾ ਜੇ, ਇਹ ਸੱਚੀ ਸ਼ਰਧਾਂਜਲੀ ਹੋਵੇਗੀ। ਬੋਲਦਿਆਂ ਕੋਈ ਗਲਤੀ ਨਾਲ ਅੱਖਰ ਕੋਈ ਵਰਤਿਆ ਗਿਆ ਹੋਵੇ, ਸਾਧ ਸੰਗਤ ਦੇ ਦਰ ਦਾ ਨਿਮਾਣਾ ਸੇਵਕ ਅਨਪੜ੍ਹ ਤੇ ਅਣਜਾਣ ਜਾਣ ਕੇ ਸਾਰੀ ਸੰਗਤ ਮਾਫੀ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।